ਇੱਕ ਦਿਨ ਭਾਈ ਰੂਪ ਚੰਦ ਜੀ ਆਪਣੇ ਪਿਤਾ ਜੀ ਨਾਲ ਖੇਤਾਂ ਵਿੱਚ ਹੱਥ ਵਟਾ ਰਹੇ ਸਨ। ਉਸ ਦਿਨ ਅੱਤ ਦੀ ਗਰਮੀ ਪੈ ਰਹੀ ਸੀ। ਪਿਤਾ ਪੁੱਤਰ ਫਸਲ ਕੱਟਣ ਤੋਂ ਬਾਅਦ ਪਿਆਸ ਲੱਗਣ ਤੇ ਜਦੋਂ ਜੰਡ ਉੱਪਰ ਟੰਗੇ ਮਸਕ ਵਿੱਚੋਂ ਪਾਣੀ ਪੀਣ ਲੱਗੇ ਤਾਂ ਪਾਣੀ ਅੱਤ ਦਾ ਠੰਡਾ ਸੀ। ਦੋਨਾਂ ਨੇ ਹੀ ਸਤਿਗੁਰਾਂ ਨੂੰ ਪੁਕਾਰਿਆ, ਕਿਹਾ ਕਿ ਇਹ ਪਾਣੀ ਤਾਂ ਸਤਿਗੁਰਾਂ ਦੇ ਪੀਣ ਵਾਲਾ ਹੈ। ਫਿਰ ਅੰਤਰ ਧਿਆਨ ਹੋ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸਾਂ ਜੋਦੜੀਆਂ ਕਰਨ ਲੱਗੇ ਕਿ ਸਤਿਗੁਰ ਜੀ ਆਓ, ਪਾਣੀ ਪੀਓ, ਦਾਸਾਂ ਦੀ ਇੱਛਾ ਪੂਰਨ ਕਰੋ। ਇੱਧਰ ਗੁਰੂ ਜੀ ਉਹਨਾਂ ਦਿਨਾਂ ਵਿੱਚ ਇੱਥੋਂ 35 ਕਿਲੋਮੀਟਰ ਦੂਰ ਪਿੰਡ ਡਰੋਲੀ ਵਿਖੇ ਆਪਣੇ ਸਾਢੂ ਸਾਈਂ ਦਾਸ ਦੇ ਗ੍ਰਹਿ ਆਪਣੇ ਮਹਿਲ ਮਾਤਾ ਦਮੋਦਰੀ ਜੀ ਸਮੇਤ ਆਏ ਹੋਏ ਸਨ। ਪਿਤਾ ਪੁੱਤਰ ਦੀ ਸੱਚੇ ਦਿਲੋਂ ਉਪਜੀ ਅਰਦਾਸ ਨੂੰ ਸੁਣ ਕੇ ਤੁਰੰਤ ਉਸ ਸਮੇਂ ਭਾਈ ਵਿਧੀ ਚੰਦ ਜੀ ਪਾਸੋਂ ਘੋੜਾ ਮੰਗਵਾ ਕੇ ਅਸਵਾਰ ਹੋ ਕੇ ਉੱਥੇ ਪਹੁੰਚ ਗਏ। ਬੇਹੋਸ਼ ਪਿਆਂ ਦੇ ਮੂੰਹਾਂ ਵਿੱਚ ਸਤਿਗੁਰਾਂ ਨੇ ਪਾਣੀ ਪਾਇਆ ਤੇ ਉਹਨਾਂ ਨੂੰ ਨਵਾਂ ਜੀਵਨ ਬਖਸ਼ਿਆ। ਗੁਰੂ ਜੀ ਇਹਨਾਂ ਦੀ ਪ੍ਰੇਮ ਜੋਦੜੀ ਉੱਪਰ ਬਹੁਤ ਪ੍ਰਸੰਨ ਹੋਏ ਤੇ ਕਹਿਣ ਲੱਗੇ, ਇਹ ਸਖੀ ਸਰਵਰੀਆਂ ਦਾ ਤੁਕਲਾਣੀ ਨਗਰ ਜਲਦੀ ਹੀ ਉੱਜੜਨ ਵਾਲਾ ਹੈ, ਸੋ ਤੁਸੀਂ ਨਵਾਂ ਪਿੰਡ ਵਸਾ ਲਵੋ ਤੇ ਉੱਥੇ ਚਲੇ ਜਾਓ। ਇਹ ਕਹਿ ਕੇ ਗੁਰੂ ਜੀ ਨੇ ਤੀਰ ਚਲਾਇਆ ਤੇ ਕਿਹਾ, ਜਿੱਥੇ ਇਹ ਤੀਰ ਡਿੱਗੇਗਾ ਉੱਥੇ ਪਿੰਡ ਵਸਾਓ। ਇਹ ਪਿੰਡ ਭਾਈ ਰੂਪ ਚੰਦ ਜੀ ਨਾਂ ਤੇ ਭਾਈ ਰੂਪਾ ਵਸਾਇਆ ਗਿਆ।